Waheguru ji ਕਾ khalsa, waheguru ਜੀ ਕੀ ਫਤਿਹ।
ਬਿਲਾਵਲ ਮਹੱਲਾ ਪੰਜਵਾ। ਸੁਖ ਨਿਧਾਨ ਪ੍ਰੀਤਮ ਪ੍ਰਭ ਮੇਰੇ, ਅਗਨਤ ਗੁਣ ਠਾਕੁਰ ਪ੍ਰਭ ਤੇਰੇ। ਹੇ ਮੇਰੇ ਪ੍ਰੀਤਮ ਸੁਆਮੀ, ਪਿਆਰੇ ਪ੍ਰਭੂ ਵਾਹਿਗੁਰੂ ਜੀ, ਤੂੰ ਸਾਰੇ ਸੁੱਖਾਂ ਦਾ ਨਿਧਾਨ ਕਹੀਏ ਖਜ਼ਾਨਾ ਹੈ। ਹੇ ਠਾਕੁਰ ਸੁਆਮੀ ਪ੍ਰਭ ਪਰਮੇਸ਼ਰ, ਤੇਰੇ ਅਗਨਤ ਕਹੀਏ ਬੇਅੰਤ ਹੀ ਗੁਣ ਹਨ। ਮੋਹਿ ਅਨਾਥ ਤੁਮਰੀ ਸਰਣਾਈ, ਕਰ ਕਿਰਪਾ ਹਰ ਚਰਨ ਧਿਆਈ। ਹੇ ਵਾਹਿਗੁਰੂ, ਮੋਹਿ ਤੋਂ ਭਾਵ ਮੈਂ ਅਨਾਥ ਯਤੀਮ ਤੇਰੀ ਸ਼ਰਨ ਓਟ ਵਿੱਚ ਆਇਆ ਹਾਂ। ਹੇ ਹਰੀ ਪ੍ਰਭੂ, ਤੂੰ ਆਪਣੀ ਕਿਰਪਾ ਮਿਹਰ ਕਰ, ਜਿਸ ਕਰਕੇ ਮੈਂ ਤੇਰੇ ਚਰਨ ਕਮਲਾਂ ਨੂੰ ਧਿਆਈ ਕਹੀਏ ਧਿਆਉਣਾ ਕਰਾਂ, ਜੋ ਚਰਨ ਸਾਰਿਆਂ ਦਾ ਆਦਿ ਸਥਾਨ ਰੂਪ ਹਨ। ਦਇਆ ਕਰੋ ਬਸੋ ਮਨ ਆਏ, ਮੋਹਿ ਨਿਰਗੁਣ ਲੀਜੈ ਲੜ ਲਾਏ। ਰਹਾਉ। ਹੇ ਪਰਮੇਸ਼ਰ, ਆਪਣੀ ਦਇਆ ਦ੍ਰਿਸ਼ਟੀ ਧਾਰਨਾ ਕਰੋ ਅਤੇ ਮੇਰੇ ਮਨ ਹਿਰਦੇ ਵਿੱਚ ਆ ਕਰਕੇ ਵਸਣਾ ਕਰੋ। ਮੈਂ ਨਿਰਗੁਣ ਗੁਣਹੀਨ ਨੂੰ ਆਪਣੇ ਸ਼ਰਨ ਭਗਤੀ ਰੂਪੀ ਲੜ ਪੱਲੇ ਨਾਲ ਲਾ ਲੈਣਾ ਕਰੋ। ਰਹਾਉ। ਵਿਸਰਾਮ ਦੇ ਕੇ ਪਾਤਸ਼ਾਹ ਪਾਵਨ ਕਿਰਪਾ ਕਰ ਰਹੇ ਆ। ਪ੍ਰਭ ਚਿਤ ਆਵੈ ਤਾ ਕੈਸੀ ਭੀੜ, ਹਰ ਸੇਵਕ ਨਾਹੀ ਜਮ ਪੀੜ। ਹੇ ਪ੍ਰਭ ਪਰਮੇਸ਼ਰ, ਜਦੋਂ ਤੂੰ ਚੇਤੇ ਯਾਦ ਆ ਜਾਂਦਾ ਹੈ, ਤਦੋਂ ਫਿਰ ਕਿਹੋ ਜਿਹੀ ਭੀੜ ਬਿਪਤਾ ਆ ਸਕਦੀ ਹੈ, ਭਾਵ ਕੋਈ ਬਿਪਤਾ ਨਹੀਂ ਆ ਸਕਦੀ। ਹੇ ਹਰ ਪਰਮੇਸ਼ਰ, ਤੇਰੇ ਸੇਵਕ ਦਾਸਾਂ ਨੂੰ ਜਮਾਂ ਦੀ ਪੀੜਾ ਵੀ ਨਹੀਂ ਵਿਆਪਦੀ ਵਾ ਜਮ ਜ਼ਮਾਨੇ ਦੀ ਪੀੜਾ ਵੀ ਨਹੀਂ ਲੱਗਦੀ। ਸਰਬ ਦੂਖ ਸਰਬ ਦੂਖ ਹਰ ਸਿਮਰਤ ਨਸੇ, ਜਾ ਕੈ ਸੰਗ ਸਦਾ ਪ੍ਰਭ ਬਸੈ। ਹੇ ਹਰ ਪਰਮੇਸ਼ਰ, ਤੇਰਾ ਸਿਮਰਨ ਭਜਨ ਕਰਨ ਨਾਲ ਉਸ ਦੇ ਸਾਰੇ ਜੰਮਣ ਮਰਨ ਅਗਿਆਨ ਆਦਿ ਦੇ ਦੁੱਖ ਨਾਸ਼ ਹੋ ਜਾਂਦੇ। ਹੇ ਪ੍ਰਭੂ, ਜਾ ਜਿਸ ਦੇ ਸੰਗ ਨਾਲ ਤੂੰ ਹਮੇਸ਼ਾ ਵਸਣਾ ਕਰਦਾ ਹੈ। ਪ੍ਰਭ ਕਾ ਨਾਮ ਮਨ ਤਨ ਆਧਾਰ, ਬਿਸਰਤ ਨਾਮ ਹੋਵਤ ਤਨ ਛਾਰ। ਹੇ ਪ੍ਰਭੂ ਪਰਮੇਸ਼ਰ, ਆਪ ਜੀ ਦਾ ਨਾਮ ਸਾਡੇ ਮਨ ਹਿਰਦੇ ਤੇ ਤਨ ਸਰੀਰ ਦਾ ਆਧਾਰ ਆਸਰਾ ਰੂਪ ਹੈ। ਤੇਰਾ ਨਾਮ ਭੁੱਲਣ ਕਰਕੇ ਸਰੀਰ ਮਾਨੋ ਛਾਰ ਸੁਆਹ ਦੀ ਢੇਰੀ ਹੋ ਜਾਂਦਾ ਵਾ ਨਾਮ ਤੋਂ ਭੁੱਲ ਕੇ ਬਿਸਰਤ ਬਿਸ ਵਿਸ਼ਿਆਂ ਦੀ ਵਿੱਚ ਰਤ ਪ੍ਰੀਤੀ ਕਰਨ ਨਾਲ ਸਰੀਰ ਭਾਵ ਮੂੰਹ ਉੱਪਰ ਲਾਹਨਤਾਂ ਰੂਪ ਸੁਆਹ ਹੀ ਪੈਂਦੀ ਹੁੰਦੀ ਹੈ। ਪ੍ਰਭ ਚਿਤ ਆਏ ਪੂਰਨ ਸਭ ਕਾਜ, ਹਰ ਬਿਸਰਤ ਸਭ ਕਾ ਮੋਹਤਾਜ।
ਹੇ ਪ੍ਰਭੂ ਪਿਆਰੇ ਪਰਮੇਸ਼ਰ, ਜਿਸ ਨੂੰ ਤੇਰੇ ਗੁਣ ਚੇਤੇ ਯਾਦ ਆਉਂਦੇ ਆ, ਉਸ ਦੇ ਵਿਵਹਾਰਕ ਪਰਮਾਰਥ ਆਦਿ ਸਾਰੇ ਕੰਮ ਪੂਰੇ ਸਫਲੇ ਹੋ ਜਾਂਦੇ। ਪਰੰਤੂ ਹੇ ਹਰੀ, ਤੇਰੇ ਬਿਸਰਤ ਭੁੱਲਣ ਕਰਕੇ ਜੀਵ ਸਾਰਿਆਂ ਦਾ ਮੁਹਤਾਜ, ਹਾਜਤਮੰਦ, ਅਧੀਨਗੀ ਵਾਲਾ ਹੋ ਜਾਂਦਾ। ਚਰਨ ਕਮਲ ਸੰਗ ਲਾਗੀ ਪ੍ਰੀਤ, ਬਿਸਰ ਗਈ ਸਭ ਦੁਰਮਤ ਰੀਤ। ਹੇ ਪਰਮੇਸ਼ਰ, ਜਿਸ ਦੀ ਤੇਰੇ ਚਰਨ ਕਮਲਾਂ ਦੇ ਨਾਲ ਪ੍ਰੀਤ ਲਗਨ ਪ੍ਰੀਤੀ ਲੱਗੀ ਆ, ਉਸ ਨੂੰ ਖੋਟੀ ਮੱਤ ਵਾਲੀ ਰੀਤੀ ਮਰਿਆਦਾ ਸਾਰੀ ਭੁੱਲ ਗਈ। ਮਨ ਤਨ ਅੰਤਰ ਹਰ ਹਰ ਮੰਤ, ਨਾਨਕ ਭਗਤਨ ਕੈ ਘਰ ਸਦਾ ਆਨੰਦ। ਜਿਨ੍ਹਾਂ ਦੇ ਮਨ ਹਿਰਦੇ ਤੇ ਤਨ ਸਰੀਰ ਵਿੱਚ ਹੇ ਹਰੀ ਤੇਰਾ ਹਰੀ ਨਾਮ ਰੂਪੀ ਮੰਤਰ ਵਸਦਾ, ਸਤਿਗੁਰੂ ਸਾਹਿਬ ਜੀ ਕਥਨ ਕਰਦੇ ਕਿ ਉਹਨਾਂ ਭਗਤ ਜਨਾਂ ਦੇ ਹਿਰਦੇ ਰੂਪੀ ਘਰ ਵਿੱਚ ਵਾ ਉਹਨਾਂ ਦੀ ਸੰਗਤ ਵਿੱਚ ਹਮੇਸ਼ਾ ਆਨੰਦ ਬਣਿਆ ਰਹਿੰਦਾ। ਰਾਗ ਬਿਲਾਵਲ ਮਹੱਲਾ ਪੰਜਵਾ ਘਰ ਦੂਜਾ, ਜਾਨੜੀਏ ਕੈ ਘਰ ਗਾਵਣਾ। ਰਾਗ ਬਿਲਾਵਲ ਅੰਦਰ ਪੰਜਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਸਤਿਗੁਰੂ ਜੀ ਘਰ ਦੂਸਰੇ ਸੁਰਤਾਲ ਵਿੱਚ ਇਹ ਪਾਵਨ ਸ਼ਬਦ ਉਚਾਰਨ ਕਰਦੇ ਆ। ਅੱਗੇ ਨਿਮਰਤਾ ਵਿੱਚ ਇਹ ਵੀ ਕਹਿ ਦਿੱਤਾ ਹੈ ਕਿ ਇਸ ਸ਼ਬਦ ਨੂੰ ਜਾਣੜੀਏ ਕੇ ਘਰ ਗਾਵਣਾ ਭਾਵ ਗਾਇਨ ਕਰ ਲੈਣਾ, ਭਾਵ ਤਿਲੰਗ ਰਾਗ ਅੰਦਰ ਜੋ ਪਹਿਲੇ ਸਤਿਗੁਰਾਂ ਦਾ ਪਾਵਨ ਇਆਨੜੀਏ ਮਾਨੜਾ ਕਾਇ ਕਰੇ, ਤਿਲੰਗ ਮਹੱਲਾ ਪਹਿਲਾ ਪਾਵਨ ਅੰਗ ਸੱਤ ਸੌ ਬਾਈ ਵਾਲਾ ਸ਼ਬਦ ਹੈ, ਜੋ ਉੱਥੇ ਪਹਿਲੇ ਸਤਿਗੁਰਾਂ ਨੇ ਤੀਸਰੇ ਘਰ ਵਿੱਚ ਉਚਾਰਨ ਕੀਤਾ ਹੋਇਆ। ਇੱਥੇ ਸਤਿਗੁਰੂ ਜੀ ਨੇ ਆਗਿਆ ਕੀਤੀ ਹੈ ਕਿ ਇਸ ਸ਼ਬਦ ਨੂੰ ਤੀਸਰੇ ਘਰ ਵਿੱਚ ਵੀ ਗਾ ਲੈਣਾ ਹੈ। ਅਥਵਾ ਜਾਣੜੀਏ ਪਿਆਰੇ ਵਾਹਿਗੁਰੂ ਦੇ ਕਹਿ ਹੁੰਦਾ ਦੇ ਸਤ ਸੰਗਤ ਰੂਪੀ ਘਰ ਵਿੱਚ ਸਥਿਤ ਹੋ ਕੇ ਵਾ ਪਿਆਰੇ ਵਾਹਿਗੁਰੂ ਨੂੰ ਹਿਰਦੇ ਰੂਪੀ ਘਰ ਵਿੱਚ ਸਥਿਤ ਕਰਕੇ ਸ਼ਬਦ ਸਮੁੱਚੀ ਬਾਣੀ ਨੂੰ ਗਾਉਣਾ ਕਰੋ। ਵਾ ਜਿਹੜੇ ਆਪਣੇ ਆਪ ਨੂੰ ਜਾਣੜੀਏ ਗਿਆਨੀ ਭਾਵ ਪ੍ਰਾਹੁਣੇਚਾਰੀ ਵਿੱਚ ਆਏ ਹੋਏ ਸਮਝਦੇ ਆ ਕਿ ਅਸੀਂ ਇਸ ਜਗਤ ਵਿੱਚ ਸਦੀਵੀ ਨਹੀਂ ਰਹਿਣਾ, ਐਸੇ ਵਿਰਾਗ ਵਾਲੇ ਮਹਾਤਮਾ ਜਨਾਂ ਦੇ ਸਾਧ ਸੰਗਤ ਰੂਪੀ ਘਰ ਵਿੱਚ ਬੈਠ ਕੇ ਪ੍ਰੇਮ ਨਾਲ ਵਾਹਿਗੁਰੂ ਦਾ ਜਸ ਗਾਉਣਾ ਕਰੋ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਇੱਕ ਜੋ ਅਦੁੱਤੀ ਬ੍ਰਹਮ ਹੈ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ, ਜੋ ਸਤਿਗੁਰਾਂ ਦੀ ਪ੍ਰਸਾਦ ਕਿਰਪਾ ਦੁਆਰਾ ਪ੍ਰਾਪਤ ਹੁੰਦਾ ਹੈ। ਮੈਂ ਮਨ ਤੇਰੀ ਟੇਕ, ਮੈਂ ਮਨ ਤੇਰੀ ਟੇਕ, ਮੇਰੇ ਪਿਆਰੇ ਮੈਂ ਮਨ ਤੇਰੀ ਟੇਕ।
ਹੇ ਮੇਰੇ ਪਿਆਰੇ ਪ੍ਰਭੂ, ਮੇਰੇ ਮਨ ਹਿਰਦੇ ਵਿੱਚ ਇੱਕ ਤੇਰੀ ਹੀ ਟੇਕ ਓਟ ਹੈ, ਮੇਰੇ ਮਨ ਹਿਰਦੇ ਵਿੱਚ ਤੇਰੀ ਹੀ ਟੇਕ ਓਟ ਹੈ। ਅਥਵਾ ਹੇ ਮਨ ਸ਼੍ਰੋਮਣੀ ਪਰਮੇਸ਼ਰ, ਮੇਰੇ ਮਨ ਵਿੱਚ ਵੀ ਤੇਰੀ ਟੇਕ ਹੈ। ਹੇ ਮਨ, ਮਨ ਦੇ ਨੰਨੇ ਨੂੰ ਸਿਹਾਰੀ ਭਾਵ ਸ਼੍ਰੋਮਣੀ ਪ੍ਰਭੂ, ਮੈਨੂੰ ਤਨ ਕਰਕੇ ਵੀ ਤੇਰੀ ਹੀ ਓਟ ਹੈ। ਅਥਵਾ ਹੇ ਮਨ ਸ਼੍ਰੋਮਣੀ ਪ੍ਰਭੂ, ਸਾਰਿਆਂ ਦੇ ਮਨ ਮੰਨਣ ਯੋਗ, ਸਾਰਿਆਂ ਦੀ ਟੇਕ ਰੂਪ ਪ੍ਰਭੂ, ਮੈਨੂੰ ਇਸ ਲੋਕ ਵਿੱਚ ਵੀ ਤੇਰੀ ਟੇਕ ਹੈ ਅਤੇ ਪਰਲੋਕ ਵਿੱਚ ਵੀ ਮੈਨੂੰ ਤੇਰੀ ਹੀ ਓਟ ਹੈ। ਅਵਰ ਸਿਆਣਪਾ ਬਿਰਥੀਆ ਪਿਆਰੇ, ਰਾਖਨ ਕਉ ਤੁਮ ਏਕ ਰਹਾਉ। ਹੇ ਪਿਆਰੇ ਪ੍ਰਭੂ ਵਾਹਿਗੁਰੂ, ਮੇਰੀਆਂ ਭਾਵ ਅਵਰ ਹੋਰ ਸਾਰੀਆਂ ਸਿਆਣਪਾਂ ਚਤੁਰਾਈਆਂ ਬਿਰਥੀਆਂ ਵਿਅਰਥ ਹੀ ਹਨ। ਰੱਖਿਆ ਕਰਨ ਨੂੰ ਸਿਰਫ ਇੱਕ ਤੁਮ ਹੀ ਭਾਵ ਤੂੰ ਹੀ ਹੈ ਵਾਹਿਗੁਰੂ। ਰਹਾਉ। ਬਿਸਰਾਮ ਦੇ ਕੇ ਪਾਤਸ਼ਾਹ ਕਿਰਪਾ ਕਰ ਰਹੇ ਆ। ਸਤਿਗੁਰ ਪੂਰਾ ਜੇ ਮਿਲੈ ਪਿਆਰੇ, ਸੋ ਜਨ ਹੋਤ ਨਿਹਾਲਾ। ਹੇ ਮੇਰੇ ਪਿਆਰੇ ਵਾਹਿਗੁਰੂ, ਜੇਕਰ ਕਿਸੇ ਨੂੰ ਪੂਰਨ ਸਤਿਗੁਰੂ ਮਿਲੈ ਪ੍ਰਾਪਤ ਹੋ ਜਾਵੇ, ਉਹ ਜਨ ਪੁਰਖ ਨਿਹਾਲਾ ਆਨੰਦ ਪ੍ਰਸੰਨ ਹੋ ਜਾਂਦਾ ਵਾ ਨਿਹਾਲਾ ਦੁੱਖਾਂ ਤੋਂ ਰਹਿਤ ਹੋ ਜਾਂਦਾ ਹੈ। ਗੁਰ ਕੀ ਸੇਵਾ ਸੋ ਕਰੇ ਪਿਆਰੇ, ਜਿਸਨੋ ਹੋਏ ਦਇਆਲਾ। ਹੇ ਮੇਰੇ ਪਿਆਰੇ ਗੁਰੂ ਸਾਹਿਬ ਜੀ ਦੀ ਸੇਵਾ ਟਹਿਲ ਉਹੀ ਗੁਰਸਿੱਖ ਕਰ ਸਕਦਾ ਹੈ ਜਿਸ ਉੱਤੇ ਗੁਰੂ ਵਾ ਗੁਰੂ ਤੂੰ ਆਪ ਦਿਆਲਾ ਕਿਰਪਾਲੂ ਹੁੰਦਾ ਹੈ। ਸਫਲ ਮੂਰਤ ਗੁਰਦੇਵ ਸੁਆਮੀ ਸਰਬ ਕਲਾ ਭਰਪੂਰੇ। ਹੇ ਸੁਆਮੀ ਮਾਲਕ ਪਰਮੇਸ਼ਰ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ, ਸਹਿਤ ਗਿਆਨ ਫਲ ਦੇ ਤੇਰਾ ਸਰਗੁਣ ਸਰੂਪ ਹੈ ਅਤੇ ਸਾਰੀਆਂ ਕਲਾ ਸ਼ਕਤੀਆਂ ਕਰਕੇ ਭਰਪੂਰੇ ਲਬਾਲਬ ਭਰਿਆ ਹੋਇਆ। ਨਾਨਕ ਗੁਰ ਪਾਰ ਬ੍ਰਹਮ ਪਰਮੇਸ਼ਰ ਸਦਾ ਸਦਾ ਹਜੂਰੇ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਹੇ ਪਾਰ ਬ੍ਰਹਮ, ਪਾਪਾਂ ਪੁੰਨਾਂ ਤੋਂ ਪਾਰ ਪਰੇ ਬ੍ਰਹਮ ਵਿਆਪਕ ਪਰਮੇਸ਼ਰ ਵਾਹਿਗੁਰੂ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਤੇਰਾ ਸਰੂਪ ਹਨ ਅਤੇ ਸਦਾ ਸਦਾ ਹਮੇਸ਼ਾ ਹਮੇਸ਼ਾ ਹਜੂਰੇ ਨੇੜੇ ਤੋਂ ਨੇੜੇ ਭਾਵ ਹਾਜ਼ਰ ਨਾਜ਼ਰ ਹਨ। ਸੁਣ ਸੁਣ ਜੀਵਾ ਸੋਇ ਤਿਨਾ ਕੀ ਜਿਨ ਆਪਣਾ ਪ੍ਰਭ ਜਾਤਾ। ਮੈਂ ਉਹਨਾਂ ਗੁਰਮੁਖਾਂ ਦੀ ਸ਼ੋਏ ਸ਼ੋਭਾ ਸੁਣ ਸੁਣ ਕੇ ਜਿਉਂਦਾ ਹਾਂ ਵਾ ਸ਼ਰਧਾ ਵਿਸ਼ਵਾਸ ਰੂਪੀ ਕੰਨਾਂ ਨਾਲ ਸੁਣ ਸੁਣ ਕੇ ਅਤੇ ਸਤ ਸ਼ਾਸਤਰਾਂ ਦੁਆਰਾ ਉਹਨਾਂ ਦੀ ਸ਼ੋਭਾ ਸੁਣ ਕੇ ਜਿਉਂਦਾ, ਜਿਨ੍ਹਾਂ ਨੇ ਹੇ ਪ੍ਰਭੂ ਤੈਨੂੰ ਆਪ ਦਾ ਆਸਰਾ ਕਰਕੇ ਜਾਣਿਆ। ਹਰ ਨਾਮ ਅਰਾਧੈ ਨਾਮ ਵਖਾਣੈ, ਹਰ ਨਾਮੇ ਹੀ ਮਨ ਰਾਤਾ। ਹੇ ਹਰੀ ਪਰਮੇਸ਼ਰ, ਜਿਹੜਾ ਤੇਰਾ ਨਾਮ ਦਿਲ ਦੀ ਭਾਵਨਾ ਨਾਲ ਅਰਾਧੈ ਧਿਆਉਂਦੇ ਆ, ਨਾਮ ਨੂੰ ਰਸਨਾ ਕਰਕੇ ਵਖਾਣੈ ਉਚਾਰਨ ਕਰਦੇ ਆ, ਉਹਨਾਂ ਦਾ ਤੇਰੇ ਹਰੀ ਨਾਮੇ ਨਾਮ ਵਿੱਚ ਹੀ ਮਨ ਰੰਗਿਆ ਰਹਿੰਦਾ।
ਸੇਵਕ ਜਨ ਕੀ ਸੇਵਾ ਮੰਗੈ, ਪੂਰੈ ਕਰਮ ਕਮਾਵਾ, ਪੂਰੈ ਕਰਮ ਕਮਾਵਾ। ਮੈਂ ਤੇਰੇ ਸੇਵਕ ਦਾਸਾਂ ਦੇ ਦਾਸਾਂ ਦੀ ਸੇਵਾ ਟਹਿਲ ਕਰਨੀ ਮੰਗਦਾ, ਪਰ ਤੇਰੀ ਪੂਰਨ ਕਿਰਪਾ ਕਰਕੇ ਵਾ ਪੂਰਨ ਨਿਸ਼ਕਾਮ ਕਰਮਾਂ ਕਰਕੇ ਹੀ ਉਹਨਾਂ ਦੀ ਸੇਵਾ ਕਮਾ ਸਕਦਾ। ਨਾਨਕ ਕੀ ਬੇਨੰਤੀ ਸੁਆਮੀ, ਤੇਰੇ ਜਨ ਦੇਖਣ ਪਾਵਾ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਕਿ ਹੇ ਸੁਆਮੀ ਮਾਲਕ ਵਾਹਿਗੁਰੂ, ਸਾਡੇ ਜਨਾਂ ਦੀ ਇਹੋ ਹੀ ਬੇਨੰਤੀ ਅਰਜ਼ੋਈ ਹੈ ਕਿ ਅਸੀਂ ਤੇਰੇ ਜਨ ਦਾਸਾਂ ਨੂੰ ਹੀ ਵੇਖਣਾ ਪਾਉਣਾ ਕਰਦੇ ਹਾਂ ਤੇ ਪਾਉਣਾ ਕਰੀਏ। ਵਡਭਾਗੀ ਸੇ ਕਾਢੀਐ ਪਿਆਰੇ, ਸੰਤ ਸੰਗਤ ਜਿਨਾ ਵਾਸੋ। ਹੇ ਮੇਰੇ ਪਿਆਰੇ ਪ੍ਰਭੂ, ਉਹ ਪੁਰਖ ਤਿੰਨਾਂ ਲੋਕਾਂ ਵਿੱਚ ਵੱਡੇ ਭਾਗਾਂ ਨਿਸ਼ਕਾਮ ਕਰਮਾਂ ਵਾਲੇ ਕਾਢੀਐ ਕਹੇ ਜਾਂਦੇ ਆ। ਭਾਵ ਉਹ ਜਿਨ੍ਹਾਂ ਦਾ ਸਾਸ ਗਿਰਾਸ ਨਾਮ ਜਪਣ ਵਾਲੇ ਸ਼ਾਂਤ ਚਿੱਤ ਮਹਾਤਮਾ ਜਨਾਂ ਦੀ ਸੰਗਤ ਨਾਲ ਨਿਵਾਸੋ ਨਿਵਾਸ ਹੈ। ਅੰਮ੍ਰਿਤ ਨਾਮ ਅਰਾਧੀਐ ਨਿਰਮਲ, ਮਨੈ ਹੋਵੈ ਪਰਗਾਸੋ। ਹੇ ਪਿਆਰੇ ਅੰਮ੍ਰਿਤ ਰੂਪ ਨਿਰਮਲ ਉੱਜਲ ਨਾਮ ਨੂੰ ਧਿਆਉਣਾ ਕਰੀਏ ਵਾ ਅੰਮ੍ਰਿਤ ਅਮਰ ਕਰਨ ਵਾਲੇ, ਮਲ ਵਿਖੇਪ ਅਵਰਨ ਦੀ ਨਿਰਮਲ ਮੈਲ ਤੋਂ ਰਹਿਤ ਕਰਨ ਵਾਲੇ ਨਾਮ ਨੂੰ ਸਿਮਰੀਏ, ਫਿਰ ਮਨੈ ਹਿਰਦੇ ਵਿੱਚ ਗਿਆਨ ਦਾ ਪ੍ਰਗਾਸੋ ਚਾਨਣਾ ਹੋ ਜਾਂਦਾ। ਜਨਮ ਮਰਨ ਦੁਖ ਕਾਟੀਐ ਪਿਆਰੇ, ਚੂਕੈ ਜਮ ਕੀ ਕਾਣੇ। ਹੇ ਪਿਆਰੇ ਮਹਾਤਮਾ ਜਨਾਂ ਦੀ ਸੰਗਤ ਕਰਕੇ ਜੰਮਣ ਮਰਨ ਦਾ ਦੁੱਖ ਕਸ਼ਟ ਕੱਟ ਲਈਦਾ ਹੈ ਅਤੇ ਜਮਦੂਤਾਂ ਦੀ ਕਾਣੇ ਕਣੌੜ ਅਧੀਨਗੀ ਵੀ ਚੁੱਕੀ ਨਿਵਰਤ ਹੋ ਜਾਂਦੀ ਹੈ। ਤਿਨਾ ਪ੍ਰਾਪਤ ਦਰਸ਼ਨ ਨਾਨਕ, ਜੋ ਪ੍ਰਭ ਆਪਣੇ ਭਾਣੇ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਕਿ ਉਹਨਾਂ ਨੂੰ ਹੀ ਪਰਮੇਸ਼ਰ ਦਾ ਦਰਸ਼ਨ ਦੀਦਾਰ ਪ੍ਰਾਪਤ ਮਿਲਦਾ ਹੈ, ਜਿਹੜੇ ਆਪ ਦੇ ਪ੍ਰਭ ਪਰਮੇਸ਼ਰ ਨੂੰ ਭਾਣੇ ਚੰਗੇ ਲੱਗ ਆਏ ਆ ਵਾ ਜੋ ਆਪ ਦੇ ਪ੍ਰਭੂ ਦੇ ਭਾਣੇ ਹੁਕਮ ਰਜ਼ਾ ਨੂੰ ਮੰਨਦੇ ਆ। ਊਚ ਨੀਚ ਊਚ ਅਪਾਰ ਬੇਅੰਤ ਸੁਆਮੀ, ਕੌਣ ਜਾਣੈ ਗੁਣ ਤੇਰੇ। ਹੇ ਤਿੰਨਾਂ ਗੁਣਾਂ ਤੋਂ ਅਤੀਤ ਹੋਣ ਰੂਪ ਉੱਚੇ ਪ੍ਰਕਿਰਤੀ ਦੇ ਪਾਰਾਵਾਰ ਤੋਂ ਰਹਿਤ ਗੁਣਾਂ ਕਰਕੇ ਅਨੰਤ ਬੇਅੰਤ ਅਤੇ ਸਾਰਿਆਂ ਦੇ ਸੁਆਮੀ ਮਾਲਕ ਵਾਹਿਗੁਰੂ, ਤੇਰੇ ਸਮੱਗਰ ਗੁਣਾਂ ਨੂੰ ਕੌਣ ਕਿਹੜਾ ਜਾਣ ਸਕਦਾ? ਕੋਈ ਨਹੀਂ ਜਾਣ ਸਕਦਾ। ਗਾਵਤੇ ਉਧਰਹਿ ਸੁਣਤੇ ਉਧਰਹਿ, ਬਿਨਸਹਿ ਪਾਪ ਕਨੇਰੇ। ਹੇ ਵਾਹਿਗੁਰੂ, ਤੇਰੇ ਗੁਣਾਂ ਨੂੰ ਪ੍ਰੇਮ ਨਾਲ ਗਾਉਣ ਵਾਲੇ ਵੀ ਉਧਰਹਿ ਮੁਕਤ ਹੋ ਗਏ ਆ। ਸ਼ਰਧਾ ਤੇ ਵਿਸ਼ਵਾਸ ਰੂਪੀ ਕੰਨਾਂ ਨਾਲ ਸੁਣਤੇ ਸੁਣਨ ਵਾਲੇ ਵੀ ਉਧਰਹਿ ਮੁਕਤ ਹੋ ਗਏ ਆ ਅਤੇ ਉਹਨਾਂ ਦੇ ਜਨਮਾਂ ਜਨਮਾਂਤਰਾਂ ਦੇ ਘਨੇਰੇ ਬੇਅੰਤ ਪਾਪ ਗੁਨਾਹ ਵੀ ਬਿਨਸੈ ਨਾਸ਼ ਹੋ ਗਏ।
ਪਸੂ ਪਰੇਤ ਮੁਗਧ ਕਉ ਤਾਰੇ, ਪਾਹਨ ਪਾਰ ਉਤਾਰੈ। ਸੋ ਖਿਆਲ ਰੱਖਣਾ, ਪਿੱਛੇ ਲਾਵਾਂ ਆਈਆਂ ਹਨ ਤੇਰੇ ਘਨੇਰੇ ਭਾਣੇ ਤੇ, ਪਰ ਇੱਥੇ ਉਤਾਰੈ ਤੇ ਦੁਲਾਵਾਂ ਆਈਆਂ, ਉਤਾਰੇ ਹੀ ਨਹੀਂ ਕਹਿ ਜਾਣਾ, ਜਿਵੇਂ ਪਿੱਛੋਂ ਲੈ ਬਣੀ ਆਉਂਦੀ ਕਈ ਵਾਰੀ ਅਸੀਂ ਉਸੇ ਤਰ੍ਹਾਂ ਬਾਣੀ ਪੜ੍ਹ ਜਾਂਦੇ ਹਾਂ, ਪਰ ਖਿਆਲ ਰੱਖਣਾ ਪਾਠਾਂ ਦਾ। ਪਾਹਨ ਪਾਰ ਉਤਾਰੈ, ਬਹੁਤ ਸਾਰੇ ਪਾਠੀ ਸਿੰਘ ਜਾਂ ਵੀਰ ਭੈਣਾਂ ਪਾਠ ਕਰਦੇ ਸੁਣੇ ਆ, ਉਹ ਇਹੀ ਕਹੀ ਜਾਂਦੇ ਪਸ਼ੂ ਪਰੇਤ ਮੁਗਧ ਕੋ ਤਾਰੇ ਪਾਹਨ ਪਾਰ ਉਤਾਰੇ, ਉਤਾਰੇ ਨਹੀਂ ਆ ਉਤਾਰੈ। ਹੇ ਪ੍ਰਭੂ, ਤੂੰ ਪ੍ਰਤੱਖ ਪਸ਼ੂ ਭੂਤ ਅਤੇ ਮੁਗਧ ਮੂਰਖਾਂ ਨੂੰ ਤਾਰਨਾ ਕੀਤਾ ਹੈ ਤੇ ਪ੍ਰਤੱਖ ਪੱਥਰ ਵੀ ਸਮੁੰਦਰ ਤੋਂ ਪਾਰ ਉਤਾਰੈ, ਲੰਘਾ ਉਤਾਰ ਦਿੱਤੇ ਹਨ। ਪਸ਼ੂਆਂ ਦੀ ਨਿਆਈਂ ਖਾਣ ਪੀਣ ਸੌਣ ਭੋਗਣ ਵਿੱਚ ਲੱਗੇ ਹੋਏ ਗ੍ਰਸਤੀਆਂ, ਪ੍ਰੇਤਾਂ ਦੀ ਨਿਆਈਂ ਦੇਹ ਅਭਿਮਾਨ ਰੂਪੀ ਤਮੋ ਗੁਣੀ ਭੋਜਨ ਖਾਣ ਵਾਲਿਆਂ ਅਤੇ ਪਰਮਾਰਥ ਵੱਲੋਂ ਮੁਗਧ ਬੇਸਮਝ ਨੂੰ ਬੇਸਮਝਾਂ ਨੂੰ ਆਪਣੀ ਕਿਰਪਾ ਦੀ ਦ੍ਰਿਸ਼ਟੀ ਨਾਲ ਉਧਾਰਨਾ ਕੀਤਾ ਹੈ ਅਤੇ ਪੱਥਰ ਦੀ ਨਿਆਈਂ ਜੋ ਪਾਪਾਂ ਕਰਕੇ ਭਾਰੀ ਸਨ ਉਹਨਾਂ ਨੂੰ ਵੀ ਸੰਸਾਰ ਸਮੁੰਦਰ ਤੋਂ ਪਾਰ ਉਤਾਰਨਾ ਕੀਤਾ ਹੈ। ਨਾਨਕ ਦਾਸ ਤੇਰੀ ਸਰਣਾਈ ਸਦਾ ਸਦਾ ਬਲਹਾਰੈ। ਇੱਥੇ ਵੀ ਬਲਹਾਰੈ ਬੋਲਣਾ, ਬਲਹਾਰੇ ਨਹੀਂ। ਸਤਿਗੁਰੂ ਸਾਹਿਬ ਜੀ ਕਥਨ ਕਰਦੇ, ਹੇ ਵਾਹਿਗੁਰੂ, ਮੈਂ ਦਾਸ ਸੇਵਕ ਤੇਰੀ ਸ਼ਰਨ ਵਿੱਚ ਆਇਆ ਅਤੇ ਹਮੇਸ਼ਾ ਹਮੇਸ਼ਾ ਤੇਰੇ ਤੋਂ ਕੁਰਬਾਨ ਜਾਂਦਾ ਹਾਂ। ਬਿਲਾਵਲ ਮਹੱਲਾ ਪੰਜਵਾਂ। ਬਿਖੈ ਬਨ ਫੀਕਾ ਤਿਆਗਰੀ ਸਖੀਏ, ਨਾਮ ਮਹਾਰਸ ਪੀਓ। ਰੀ ਤੋਂ ਭਾਵ ਹੇ ਜਗਿਆਸੂ ਰੂਪੀ ਸਹੇਲੀਏ, ਵਿਸ਼ਿਆਂ ਦੇ ਬਨ ਪਾਣੀ ਭਾਵ ਰਸ ਨੂੰ ਫੀਕਾ ਫਿੱਕਾ ਜਾਣ ਕੇ ਛੱਡ ਛੱਡ ਦੇਣਾ ਕਰ। ਵਾਏ ਵਿਸ਼ੇ ਬੀਆਬਾਨ ਜੰਗਲ ਦੀ ਨਿਆਈਂ ਰੋਗ ਰੂਪੀ ਵਿਹੋ ਵਾਲੇ ਬ੍ਰਿਛਾਂ ਨਾਲ ਭਰੇ ਪਏ, ਇਹਨਾਂ ਨੂੰ ਫਿੱਕਾ ਫੀਕਾ ਫੈਂਕ ਦੇਣ ਵਾਲੇ ਜਾਣ ਕੇ ਤਿਆਗਣਾ ਕਰ ਅਤੇ ਵੱਡੇ ਬ੍ਰਹਮਾਨੰਦ ਰੂਪੀ ਰਸ ਨੂੰ ਦੇਣ ਵਾਲੇ ਅੰਮ੍ਰਿਤ ਰਸ ਨੂੰ ਪੀਣਾ ਕਰ। ਬਿਨ ਰਸ ਚਾਖੇ ਬੁੜ ਗਈ ਸਗਲੀ, ਸੁਖੀ ਨ ਹੋਵਤ ਜੀਉ। ਇਹ ਨਾਮ ਦੇ ਆਨੰਦ ਨੂੰ ਚੱਖਣ ਧਾਰਨ ਕੀਤੇ ਤੋਂ ਬਗੈਰ ਸਾਰੀ ਦੁਨੀਆ ਨਰਕਾਂ ਵਿੱਚ ਬੁੱਡ ਹੁੰਦਾ ਡੁੱਬ ਗਈ ਹੈ। ਕੋਈ ਵੀ ਜੀਵ ਵਾ ਕਿਸੇ ਦਾ ਜੀਉ ਹਿਰਦਾ ਸੁੱਖ ਦੇ ਸਹਿਤ ਨਹੀਂ ਹੁੰਦਾ। ਮਾਨ ਮਹੱਤ ਨ ਸਕਤ ਹੀ ਕਾਈ, ਮਾਨ ਮਹੱਤ ਨ ਸਕਤ ਹੀ ਕਾਈ, ਸਾਧਾ ਦਾਸੀ ਥੀਓ। ਨਾਮ ਤੋਂ ਬਿਨਾਂ ਨਾ ਕੋਈ ਸਾਧਨਾ ਦਾ ਮਾਣ, ਬ੍ਰਹਮ ਗਿਆਨ ਰੂਪੀ ਮਹੱਤ ਵੱਡਾ ਮਰਤਬਾ ਅਤੇ ਨਾ ਹੀ ਕੋਈ ਰਿੱਧੀਆਂ ਸਿੱਧੀਆਂ ਦੀ ਸ਼ਕਤੀ ਪ੍ਰਾਪਤ ਹੁੰਦੀ ਹੈ। ਮਾਣ ਕਰਕੇ, ਵੱਡੇ ਮਰਾਤਬੇ ਕਰਕੇ ਅਤੇ ਕਿਸੇ ਸ਼ਕਤੀ ਕਰਕੇ ਕੋਈ ਸੁੱਖ ਪ੍ਰਾਪਤ ਨਹੀਂ ਹੁੰਦਾ। ਇਸ ਲਈ ਸਾਧਾ ਮਹਾਤਮਾ ਜਨਾਂ ਦੀ ਦਾਸੀ ਸੇਵਕ ਹੋਣਾ ਕਰ।
ਨਾਨਕ ਸੇ ਦਰ ਸੋਭਾਵੰਤੇ ਜੋ ਪ੍ਰਭ ਆਪਣੈ ਕੀਓ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਕਿ ਸੇ ਉਹ ਪੁਰਖੀ ਸਾਧ ਸੰਗਤ ਸੱਚਖੰਡ ਰੂਪੀ ਦਰ ਦੁਆਰੇ ਤੇ ਸ਼ੋਭਾ ਵਾਲੇ ਹੋਏ ਹਨ, ਜਿਹੜੇ ਪਰਮੇਸ਼ਰ ਨੇ ਆਪ ਦੇ ਸੇਵਕ ਬਣਾਉਣਾ ਕੀਤੇ ਆ। ਹਰ ਚੰਦੌਰੀ ਚਿਤ ਭ੍ਰਮ ਸਖੀਏ, ਮ੍ਰਿਗ ਤ੍ਰਿਸ਼ਨਾ ਦਰਮ ਛਾਇਆ। ਹੇ ਜਗਿਆਸੂ ਰੂਪੀ ਸਖੀਏ ਸਹੇਲੀਏ, ਜਿਵੇਂ ਹਰ ਚੰਦੌਰੀ ਗੰਧਰਵ ਨਗਰੀ ਦੇ ਪਦਾਰਥ ਚਿੱਤ ਵਿੱਚ ਭਰਮ ਮ੍ਰਿਗ ਤ੍ਰਿਸ਼ਨਾ ਦਾ ਪਾਣੀ ਅਤੇ ਦਰਮ ਬਿਰਖ ਦੀ ਛਾਇਆ ਛਾਂ ਅਚਲ ਨਹੀਂ ਹਨ, ਅਣਹੋਏ ਹੀ ਪ੍ਰਤੀਤ ਹੁੰਦੇ ਆ। ਇਸੇ ਤਰ੍ਹਾਂ ਪਾਤਸ਼ਾਹ ਫਰਮਾਉਂਦੇ ਆ, ਮ੍ਰਿਗ ਤ੍ਰਿਸ਼ਨਾ ਦਰਮ ਛਾਇਆ, ਇਹ ਜਿਹੜੀ ਦੱਸਦੇ ਮਹਾਰਾਜ ਕਿ ਜਿਹੜੀ ਛਾਇਆ ਵਾ, ਇਹ ਮਹਾਰਾਜ ਕਹਿੰਦੇ ਇਸੇ ਤਰ੍ਹਾਂ ਜਿਵੇਂ ਮ੍ਰਿਗ ਦਾ ਪਾਣੀ ਉਹਨੂੰ ਭੁਲੇਖਾ ਪੈਂਦਾ, ਰੇਤਾ ਜਾਂ ਰੋਡ ਸ਼ਮ ਸੜਕ ਚਮਕਦੀ ਹੈ, ਉਹ ਹੋਰ ਭੱਜਦਾ ਤੇ ਉਹ ਦੇਖਦਾ ਕਿ ਸ਼ਾਇਦ ਅੱਗੇ ਪਾਣੀ ਹੋਵੇਗਾ, ਪਰ ਮਹਾਰਾਜ ਕਹਿੰਦੇ ਇਹ ਉਹਦਾ ਭੁਲੇਖਾ ਸੀ, ਉਹ ਇਸੇ ਤਰ੍ਹਾਂ ਪ੍ਰਾਣ ਤਿਆਗ ਜਾਂਦਾ ਹੈ। ਚੰਚਲ ਸੰਗ ਨ ਚਾਲਤੀ ਸਖੀਏ, ਅੰਤ ਤਜ ਜਾਵਤ ਮਾਇਆ। ਹੇ ਜਗਿਆਸੂ ਰੂਪੀ ਸਹੇਲੀਏ, ਇਸੇ ਤਰ੍ਹਾਂ ਚਿੱਤ ਨੂੰ ਚਲਾਏਮਾਨ ਕਰਨ ਵਾਲੀ ਮਾਇਆ ਅੰਤ ਨੂੰ ਜੀਵਾਂ ਨਾਲ ਮਦਦ ਕਰਨ ਲਈ ਨਾਲ ਨਹੀਂ ਚੱਲਦੀ, ਅੰਤ ਅਖੀਰ ਨੂੰ ਇਹ ਮਾਇਆ ਇੱਥੇ ਹੀ ਛੱਡ ਜਾਂਦੇ ਆ। ਰਸ ਭੋਗਣ ਅਤ ਰੂਪ ਰਸ ਮਾਤੇ, ਇਨ ਸੰਗ ਸੂਖ ਨ ਪਾਇਆ। ਹਾਂ, ਜੋ ਰਸਾਂ ਕਸਾਂ ਦਾ ਭੋਗਣ ਮਾਨਣਾ ਕਰਦੇ ਆ ਅਤੇ ਅੰਤ ਹੀ ਸੋਹਣੇ ਰੂਪ ਸਰੂਪਾਂ ਦੇ ਰਸ ਪ੍ਰੇਮ ਵਿੱਚ ਮਸਤ ਹੋਏ ਰਹਿੰਦੇ, ਉਹਨਾਂ ਨੇ ਇਨ ਇਹਨਾਂ ਵਿਸ਼ਿਆਂ ਦੇ ਨਾਲ ਮਸਤ ਹੋਣ ਕਰਕੇ ਸੁੱਖ ਨਹੀਂ ਪਾਉਣਾ ਕੀਤਾ। ਧੰਨ ਧੰਨ ਹਰ ਸਾਧ ਜਨ ਸਖੀਏ, ਨਾਨਕ ਜਿਨੀ ਨਾਮ ਧਿਆਇਆ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਕਿ ਹੇ ਜਗਿਆਸੂ ਰੂਪੀ ਸਹੇਲੀਏ, ਉਹ ਪਰਮੇਸ਼ਰ ਦੇ ਸਾਧ ਮਹਾਤਮਾ ਜਨ ਧੰਨਤਾ ਦੇ ਯੋਗ ਜਿਨ੍ਹਾਂ ਨੇ ਪਰਮੇਸ਼ਰ ਦੇ ਨਾਮ ਨੂੰ ਆਰਾਧਨਾ ਕੀਤਾ ਹੈ। ਜਾਇ ਬਸੋ ਵਡ ਭਾਗਣੀ ਸਖੀਏ, ਸੰਤਾਂ ਸੰਗ ਸਮਾਈਐ। ਹੇ ਵੱਡੇ ਭਾਗਾਂ ਵਾਲੀ ਜਗਿਆਸੂ ਰੂਪ ਸਹੇਲੀਏ, ਸੰਤ ਜਨਾਂ ਗੁਰਮੁਖਾਂ ਦੀ ਸੰਗਤ ਵਿੱਚ ਜਾ ਕੇ ਵਸਣਾ ਕਰ, ਜਿੱਥੇ ਸ਼ਾਂਤ ਚਿੱਤ ਗੁਰਮੁਖ ਜਨਾਂ ਦੇ ਸੰਗ ਨਾਲ ਮਿਲ ਕੇ ਪਰਮੇਸ਼ਰ ਵਿੱਚ ਅਭੇਦ ਹੋ ਜਾਵੇਗੀ। ਤਹ ਦੂਖ ਨਾ ਭੂਖ ਨ ਰੋਗ ਵਿਆਪੈ, ਚਰਨ ਕਮਲ ਲਿਵ ਲਾਈਐ। ਪਾਤਸ਼ਾਹ ਦੱਸਦੇ ਆ ਕਿ ਉੱਥੇ ਨਾ ਜੰਮਣ ਮਰਨ ਦਾ ਦੁੱਖ, ਨਾ ਹੀ ਆਸਾ ਤ੍ਰਿਸ਼ਨਾ ਦੀ ਭੁੱਖ ਅਤੇ ਨਾ ਹੀ ਹਉਮੈ ਅਗਿਆਨ ਦਾ ਰੋਗ ਵਿਆਪੈ ਲੱਗਦਾ। ਇਸ ਲਈ ਸੰਤ ਜਨਾਂ ਦੀ ਸੰਗਤ ਦੁਆਰਾ ਪਰਮੇਸ਼ਰ ਦੇ ਚਰਨ ਕਮਲਾਂ ਵਿੱਚ ਲਿਵ ਬਿਰਤੀ ਜੋੜ ਕੇ ਲਾਉਣਾ ਕਰੀਏ। ਤਹ ਜਨਮ ਨ ਮਰਨ ਨ ਆਵਣ ਜਾਣਾ, ਨਿਹਚਲ ਸਰਣੀ ਪਾਈਐ। ਉੱਥੇ ਸੰਤ ਜਨਾਂ ਦੀ ਸੰਗਤ ਕਰਕੇ ਨਾ ਜੰਮਣ ਦਾ ਦੁੱਖ, ਨਾ ਮਰਨ ਦਾ ਦੁੱਖ ਅਤੇ ਨਾ ਹੀ ਵਾਸ਼ਨਾ ਕਰਕੇ ਆਉਣਾ ਜਾਣਾ ਰਹਿੰਦਾ।
ਇਹ ਨਿਹਚਲ ਅਚਲ ਪਦਵੀ ਸੰਤ ਜਨਾਂ ਦੀ ਸ਼ਰਨ ਓਟ ਵਿੱਚ ਰਹਿਣ ਕਰਕੇ ਪਾਉਣਾ ਕਰੀਦੀ ਆ। ਵਾ ਉਸ ਅਚਲ ਸਰੂਪ ਦੇ ਵਿੱਚ ਸ਼ਰਨ ਪਾ ਲਈਦੀ, ਵਾ ਅਚਲ ਸਰੂਪ ਦੀ ਸ਼ਰਨ ਪੈ ਕੇ ਅਚਲ ਪਦਵੀ ਨੂੰ ਪਾ ਲਈਦਾ ਹੈ। ਪ੍ਰੇਮ ਵਿਛੋਹ ਨ ਮੋਹ ਵਿਆਪੈ, ਨਾਨਕ ਹਰ ਏਕ ਧਿਆਈਐ। ਉਥੇ ਨਾ ਵਾਹਿਗੁਰੂ ਦੇ ਪ੍ਰੇਮ ਪਿਆਰ ਦਾ ਵਿਛੋਹ ਵਿਛੋੜਾ ਹੁੰਦਾ, ਨਾ ਹੀ ਸਰੀਰਾਂ ਪਦਾਰਥਾਂ ਆਦਿ ਦਾ ਮੋਹ ਸਨੇਹ ਵਿਆਪਦਾ ਲੱਗਦਾ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ। ਇਸ ਲਈ ਸੰਤ ਜਨਾਂ ਦੀ ਸੰਗਤ ਵਿੱਚ ਇੱਕ ਅਦਵੈਤ ਸਰੂਪ ਪਰਮੇਸ਼ਰ ਨੂੰ ਧਿਆਉਣਾ ਆਰਾਧਨਾ ਕਰੀਏ। ਦ੍ਰਿਸ਼ਟ ਧਾਰ ਮਨ ਬੇਧਿਆ ਪਿਆਰੇ, ਰਤੜੇ ਸਹਿਜ ਸੁਭਾਏ। ਹੇ ਪਿਆਰੇ, ਜਿਨ੍ਹਾਂ ਉੱਪਰ ਵਾਹਿਗੁਰੂ ਨੇ ਆਪਣੀ ਦ੍ਰਿਸ਼ਟ ਨਜ਼ਰ ਧਾਰਨਾ ਕੀਤੀ ਹੈ, ਉਹਨਾਂ ਦਾ ਮਨ ਵਾਹਿਗੁਰੂ ਦੇ ਪ੍ਰੇਮ ਵਿੱਚ ਵਿੰਨ੍ਹਿਆ ਗਿਆ ਵਾ ਪਰਮੇਸ਼ਰ ਵਿੱਚ ਬੇਧਿਆ ਮਿਲ ਲੀਨ ਹੋ ਗਿਆ ਅਤੇ ਉਹ ਸੁਤੇ ਸਿੱਧ ਹੀ ਸੁਭਾਵਿਕ ਹੀ ਪ੍ਰੇਮ ਰੰਗ ਵਿੱਚ ਰੰਗੇ ਰਹਿੰਦੇ। ਸੇਜ ਸੁਹਾਵੀ ਸੰਗ ਮਿਲ ਪ੍ਰੀਤਮ, ਆਨੰਦ ਮੰਗਲ ਗੁਣ ਗਾਏ। ਉਹਨਾਂ ਦੀ ਪ੍ਰੀਤਮ ਪਿਆਰੇ ਪਰਮੇਸ਼ਰ ਨਾਲ ਮਿਲ ਕਰਕੇ ਅੰਤঃਕਰਨ ਰੂਪੀ ਸੇਜਾ ਸ਼ੋਭਨੀਕ ਹੋ ਜਾਂਦੀ। ਉਹ ਆਨੰਦ ਆਨੰਦ ਸਰੂਪ ਦੇ ਮੰਗਲਾਂ ਦੇ ਗੁਣਾਂ ਨੂੰ ਗਾਇਨ ਕਰਦੇ ਰਹਿੰਦੇ ਵਾ ਆਨੰਦ ਮੰਗਲ ਆਨੰਦ ਪ੍ਰਸੰਨ ਹੋ ਕੇ ਗੁਣ ਗਾਉਂਦੇ। ਸਖੀ ਸਹੇਲੀ RAM ਰੰਗ ਰਾਤੀ, ਮਨ ਤਨ ਇਛ ਪੁਜਾਏ। ਜੋ ਸ਼ਰਧਾ ਵਾਲੀ ਸਖੀ ਤੇ ਭਗਤੀ ਵਾਲੀ ਸਹੇਲੀ RAM ਪਰਮੇਸ਼ਰ ਦੇ ਰੰਗ ਪ੍ਰੇਮ ਵਿੱਚ ਰੰਗੀ ਹੋਈ, ਉਸ ਦੇ ਮਨ ਹਿਰਦੇ ਸਰੀਰ ਦੀਆਂ ਸਭ ਇੱਛਾਵਾਂ ਪ੍ਰਭੂ ਨੇ ਪੁਜਾਏ ਪੂਰੀਆਂ ਕਰ ਦਿੱਤੀਆਂ ਹਨ। ਨਾਨਕ ਅਚਰਜ ਅਚਰਜ ਸਿਉ ਮਿਲਿਆ, ਕਹਿਣਾ ਕਛੂ ਨ ਜਾਏ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਆ ਕਿ ਉਹ ਅਚਰਜ ਤੇ ਅਚਰਜ ਅਚਰਜ ਸਰੂਪ ਨਾਲ ਅਭੇਦ ਹੋਣੇ ਹੋਇਆ ਅਚਰਜ ਰੂਪ ਹੀ ਹੋ ਜਾਂਦਾ ਵਾ ਅਚਰਜ ਰੂਪ ਤੁੰਗ ਪਦ ਦਾ ਲਖ ਅਰਥ ਅਚਰਜ ਰੂਪ ਤਤ ਦੇ ਲਖ ਅਰਥ ਨਾਲ ਮਿਲ ਜਾਂਦਾ ਵਾ ਅਚਰਜ ਰੂਪ ਪ੍ਰਤਕ ਚੇਤਨ ਅਚਰਜ ਰੂਪ ਅਦਵੈਤ ਆਨੰਦ ਵਿੱਚ ਮਿਲ ਜਾਂਦਾ ਹੈ। ਵਾ ਉਹ ਅਚਰਜ ਰੂਪ ਵਾਹਿਗੁਰੂ ਮੰਤਰ ਦਾ ਜਾਪ ਕਰਕੇ ਅਚਰਜ ਕਹੀਏ ਜਾਂ ਅਚਰਜ ਦੋਵੇਂ ਹੀ ਪਾਠ ਹਨ, ਉਹ ਅਚਰਜ ਰੂਪ ਪਰਮੇਸ਼ਰ ਨਾਲ ਮਿਲ ਜਾਂਦਾ ਹੈ ਅਤੇ ਕਛੂ ਕੁਝ ਵੀ ਵੱਖਰਾ ਨਹੀਂ ਕਿਹਾ ਜਾਂਦਾ। ਵਾਹਿਗੁਰੂ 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 Waheguru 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 Waheguru. Waheguru ji ਕਾ khalsa, waheguru ਜੀ ਕੀ ਫਤਿਹ।